ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕਮਲਜੀਤ ਕੌਰ ਹਾਜ਼ਰ ਇੱਕ ਹੋਰ ਨਵੀਂ ਵੀਡੀਓ ਲੈ ਕੇ। ਤੁਹਾਨੂੰ ਪਤਾ ਹੀ ਹੈ ਜਿੱਦਾਂ ਕਿ ਮੇਰੀਆਂ ਵੀਡੀਓਜ਼ ਬਾੜੀ ਦੇ ਨਾਲ ਰਿਲੇਟਡ ਹੁੰਦੀਆਂ ਨੇ, ਅੱਜ ਦੀ ਵੀਡੀਓ ਵੀ ਬਾੜੀ ਦੇ ਨਾਲ ਹੀ ਰਿਲੇਟਡ ਹੈ। ਅਸੀਂ ਹਰੇ ਮਿਰਚਾਂ ਦੇ ਬੂਟੇ ਲਾਏ ਸੀਗੇ ਪੰਦਰਾਂ ਵੀਹ ਕੁ, ਅਤੇ ਉਸ ਉਹਦੇ ਵਿੱਚ ਹਰੀਆਂ ਮਿਰਚਾਂ ਕੁਛ ਬਹੁਤ ਸੋਹਣੀਆਂ ਲੱਗੀਆਂ ਸਾਡੇ, ਮਤਲਬ ਵਧੀਆ ਪੈਦਾਵਾਰ ਹੋਈ ਇਹਨਾਂ ਦੀ। ਅਤੇ ਹੁਣ ਭਾਦੋਂ ਮਹੀਨਾ ਚੜ੍ਹ ਚੁੱਕਿਆ ਅਤੇ ਧੁੱਪਾਂ ਪੈਣ ਲੱਗ ਗਈ ਹੁਣ ਦੁਬਾਰਾ ਤੋਂ, ਜੋ ਕੈੜੀ ਕੈੜੀ ਧੁੱਪਾਂ ਪੈਂਦੀ ਹੈ, ਹੁਣ ਉਹ ਮਿਰਚਾਂ ਲਾਲ ਹੋਈਆਂ ਹੋਈਆਂ ਨੇ ਸਾਡੇ ਸਾਰੀਆਂ ਹੀ। ਅਤੇ ਹੁਣ ਫਿਰ ਮੈਂ ਇੱਕ ਦਿਨ ਬਾੜੀ ਵਿੱਚ ਆਈ ਅਤੇ ਜਿੰਨੇ ਵੀ ਲਗਭਗ ਲਾਲ ਹਰੀ ਮਿਰਚਾਂ ਸੀਗੀਆਂ, ਮੈਂ ਸਾਰੀਆਂ ਤੋੜ ਕੇ ਰੱਖੀਆਂ ਇਹਨਾਂ ਨੂੰ। ਕੁਛ ਕੁ ਦਾ ਮੈਂ ਅਚਾਰ ਪਾਇਆ ਅਤੇ ਕੁਛ ਮੈਂ ਸੁਕਾਉਣ ਲਈ ਰੱਖਤੀਆਂ। ਅਤੇ ਸੁੱਕ ਗਈਆਂ ਇੱਦਾਂ ਕਿ ਚਲੋ ਫਿਰ ਅੱਗੇ ਦਾਲ ਸਬਜ਼ੀ ਨੂੰ ਕੰਮ ਆ ਜਾਂਦੀਆਂ ਨੇ। ਮੈਂ ਇਹਨਾਂ ਨੂੰ ਪੀਸ ਕੇ ਰੱਖ ਲੈਂਦੀ ਹੁੰਦੀ ਹਾਂ, ਅੱਧੀਆਂ ਪੀਸ ਕੇ ਰੱਖ ਲੈਂਦੀ ਹਾਂ ਅਤੇ ਅੱਧੀਆਂ ਇੱਦਾਂ ਹੀ ਸੁਕਾ ਕੇ ਰੱਖ ਲੈਂਦੀ ਹੁੰਦੀ ਹਾਂ ਡੰਡੀ ਸਮੇਤ। ਅਤੇ ਕਈ ਵਾਰੀ ਕੀ ਹੁੰਦਾ ਕਿ ਬੱਚੇ ਦੀ ਨਜ਼ਰ ਵਗੈਰਾ ਉਤਾਰਨੀ ਹੁੰਦੀ ਤਾਂ ਉਹਦੇ ਲਈ ਇਹ ਜ਼ਿਆਦਾ ਬੈਸਟ ਰਹਿੰਦੇ ਨੇ ਲਾਲ ਮਿਰਚਾਂ। ਅਤੇ ਆਪਣੇ ਇੱਧਰ ਸਾਡੇ ਲੱਗੀ ਹੋਈ ਸੀ ਕਚਰਿੰਡਿਆਂ ਦੀ ਵੇਲ, ਅਤੇ ਪਹਿਲਾਂ ਕਚਰਿੰਡੇ ਦੋ ਦਿਨ ਪਹਿਲਾਂ ਮੈਂ ਤੋੜ ਵੀ ਲਏ ਸੀਗੇ ਅਤੇ ਆਹ ਹੁਣ ਹੋਰ ਲੱਗ ਰਹੇ ਸੀਗੇ। ਇਹ ਵਰਾਇਟੀ ਐਤਕੀ ਸਾਡੇ ਹੋਰ ਆਈ ਹੈ ਨਵੀਂ। ਅਤੇ ਆਹ ਦੇਖੋ ਜਿਹੜਾ ਕਿੰਨੂਆਂ ਦਾ ਬੂਟਾ ਹੈ, ਕਿੰਨੂਆਂ ਦਾ ਬੂਟਾ ਵੀ ਫਲਾਂ ਨਾਲ ਭਰਿਆ ਪਿਆ। ਇਹ ਸਿਆਲ ਮਹੀਨੇ ਵਿੱਚ ਸ਼ੁਰੂਆਤ, ਸਿਆਲ ਮਹੀਨੇ ਦੀ ਸ਼ੁਰੂਆਤ ਦੇ ਵਿੱਚ ਲੱਗਦੇ ਹੁੰਦੇ ਨੇ, ਪੱਕਦੇ ਹੁੰਦੇ ਨੇ। ਅਤੇ ਜੂਸ ਬਹੁਤ ਸਵਾਦ ਹੁੰਦਾ, ਟੇਸਟੀ ਹੁੰਦਾ, ਥੋੜ੍ਹਾ ਜਿਹਾ ਖੱਟਾ ਖਟਾਸ ਪਰ ਹੁੰਦਾ, ਪਰ ਟੇਸਟੀ ਹੁੰਦਾ। ਅਤੇ ਆਹ ਮਿਰਚ ਦਾ ਬੂਟਾ ਹੋਰ ਮਤਲਬ ਸੇ ਉਹਦੇ ਵਰਾਇਟੀ ਹੈ ਅਤੇ ਇੱਧਰਲੀ ਵਰਾਇਟੀ ਹੋਰ ਹੈ। ਅਤੇ ਲਗਭਗ ਕਾਫੀ ਮਤਲਬ ਇੱਕ ਟੋਕਰੀ ਭਰ ਕੇ ਮੈਂ ਮਿਰਚਾਂ ਦੀ ਤੋੜੀ ਸੀਗੀ ਲਾਲ ਦੀ। ਅਤੇ ਹੁਣ ਦੁਬਾਰਾ ਫੇਰ ਹੋਈਆਂ ਹੋਈਆਂ ਨੇ ਬਾਹਰ, ਇੱਕ ਦਿਨ ਫੇਰ ਜਾਊਂਗੀ ਅਤੇ ਫੇਰ ਜਾ ਕੇ ਤੋੜ ਕੇ ਲੈ ਕੇ ਆਊਂਗੀ। ਅਤੇ ਇੱਧਰ ਨਾ ਅਸੀਂ ਟਮਾਟਰ ਦਾ ਬੂਟਾ ਲਾਇਆ, ਇਹ ਮੇਰੇ ਨਾ ਗਮਲੇ ਵਿੱਚ ਬੀਜ ਸੁੱਟੇ ਹੋਏ ਸੀਗੇ ਟਮਾਟਰ ਦੇ, ਅਤੇ ਉਹ ਤੋਂ ਫਿਰ ਬੂਟਾ ਬਣ ਗਿਆ ਸੀਗਾ ਇਹ। ਅਤੇ ਇਹਦਾ ਬੂਟਾ ਫਿਰ ਪੱਟ ਕੇ ਅਸੀਂ ਬਾਹਰ ਕਿਆਰੀ ਵਿੱਚ ਲਾਇਆ। ਅਤੇ ਇੱਧਰ ਤੁਹਾਨੂੰ ਦਿਖਾਉਂਦੀ ਹਾਂ ਬਾਹਰ ਰੂੜੀ 'ਤੇ ਨਾ ਮਤਲਬ ਲੋਕਾਂ ਨੇ ਉਹ ਸੁੱਟੇ ਹੋਏ ਸੀਗੇ, ਮਤਲਬ ਰੋਟੀ ਵਗੈਰਾ ਜਿੱਥੇ ਸੁੱਟ ਦਿੰਦੇ ਹਾਂ ਆਪਾਂ, ਕੁੱਤਿਆਂ ਨੂੰ ਪਾ ਦਿੰਦੇ ਹਾਂ, ਗੋਟੀਆਂ ਵਗੈਰਾ ਅੰਬਾਂ ਸੁੱਟੀਆਂ ਹੋਈਆਂ ਸੀਗੀਆਂ। ਦੇਖੋ ਕਿੰਨੇ ਅੰਬਾਂ ਦੇ ਬੂਟੇ ਲੱਗੇ ਪਏ ਨੇ। ਇੱਦਾਂ ਹੀ ਜਾਮਣਾਂ ਦੇ ਬੂਟੇ ਬਹੁਤ ਲੱਗੇ ਹੋਏ ਨੇ। ਤੁਹਾਨੂੰ ਪਤਾ ਸਾਉਣ ਮਹੀਨੇ ਵਿੱਚ ਤਾਂ ਵੈਸੇ ਹਰ ਇੱਕ ਚੀਜ਼ ਹੋਣ ਲੱਗ ਜਾਂਦੀ ਹੈ, ਕਿਉਂ ਮੀਂਹ ਪਈ ਜਾਂਦੇ ਨੇ ਤਾਂ ਉਹਨਾਂ ਦੀ ਬਹੁਤ ਸੋਹਣੇ ਮਤਲਬ ਜਿਹੜੇ ਵੀ ਬੀਜ ਗਿਰੇ ਹੁੰਦੇ ਨੇ ਜਦੇ ਹੋ ਜਾਂਦੇ ਨੇ। ਐਤਕੀ ਸਾਡੇ ਅੰਬ ਨੇ ਵੀ ਥੋੜ੍ਹਾ ਜਿਹੀ ਗਰੋਥ ਕੀਤੀ ਹੈ। ਅਤੇ ਇੱਧਰ ਇੱਕ ਅਮਰੂਦ ਦਾ ਬੂਟਾ ਲਾਇਆ ਹੋਇਆ। ਆਹ ਸਰ੍ਹੋਂ ਹੋਈ ਹੋਈ ਹੈ, ਸਰ੍ਹੋਂ ਦਾ ਮਾੜਾ ਮੋਟਾ ਬੀਜ ਗਿਰਿਆ ਹੋਣਾ ਕਿੱਧਰੋਂ। ਅਤੇ ਹੁਣ ਬਾੜੀ ਅਸੀਂ ਸਮਾਰਾਂਗੇ ਅਤੇ ਅੱਧੀ ਸਮਾਰੀ ਹੋਈ, ਅੱਧੀ ਹੋਰ ਸਮਾਰ ਕੇ ਫਿਰ ਅੱਗੇ ਹੁਣ ਸਬਜ਼ੀਆਂ ਵਗੈਰਾ ਦੀ ਤਿਆਰੀ ਕਰਾਂਗੇ। ਅਤੇ ਆਹ ਦੇਖੋ ਇੱਧਰ ਗਮਲੇ ਵਿੱਚ ਘਰ ਵਿੱਚ ਮੈਂ ਬੀਜ ਸਿੱਟੇ ਹੋਏ ਸੀਗੇ ਇੱਕ ਨੇ ਆਹ ਜਾਮਣਾਂ ਦੇ। ਆਹ ਦੇਖੋ ਕਿੰਨੇ ਜਾਮਣਾਂ ਦੇ, ਕਿੰਨੀਆਂ ਜਾਮਣਾਂ ਉੱਗ ਗਈਆਂ। ਇਹ ਵੈਸੇ ਹੁਣ ਲਗਾਉਣ ਨੂੰ ਜਗ੍ਹਾ ਨਹੀਂ ਹੈਗੀ, ਨਹੀਂ ਤਾਂ ਅਸੀਂ ਲਗਾ ਦਿੰਦੇ।
ਆਹ ਦੇਖੋ, ਇੱਧਰ ਇੱਕ ਟਮਾਟਰ ਦਾ ਬੂਟਾ ਜਿਹੜਾ ਬਾਹਰ ਲਾਇਆ ਹੋਇਆ ਸੀਗਾ, ਉਹ ਪੱਟਿਆ ਹੋਇਆ ਤੇ ਦੂਜਾ ਟਮਾਟਰ ਦਾ ਬੂਟਾ ਹੋ ਰਿਹਾ। ਇਹ ਮੈਂ ਬੀਜ ਸਿੱਟ ਦਿੰਦੀ ਹੁੰਦੀ ਹਾਂ ਟਮਾਟਰਾਂ ਦੇ ਜਾਂ ਹੋਰ ਕਿਸੇ ਚੀਜ਼ ਦੇ, ਫਿਰ ਇੱਥੇ ਲੱਗ ਜਾਂਦੇ ਨੇ, ਗਮਲਿਆਂ ਵਿੱਚ ਹੋ ਜਾਂਦੇ ਨੇ, ਫਿਰ ਅਸੀਂ ਪੱਟ ਕੇ ਬਾਹਰ ਲਾ ਦਿੰਦੇ ਹਾਂ ਬਾੜੀ 'ਚ। ਆਹ ਦੇਖੋ, ਫਿਰ ਮੈਂ ਇੱਥੇ ਲਾਲ ਮਿਰਚ ਤੋੜੀਆਂ, ਲਗਭਗ ਇੱਕ ਟੋਕਰੀ ਮੇਰੀ ਪੂਰੀ ਭਰ ਗਈ ਸੀਗੀ ਇਹ। ਕੁਛ ਕੁ ਤਾਂ ਮੈਂ ਅਚਾਰ ਪਾਇਆ ਅਤੇ ਕੁਛ ਕੁ ਡੰਡੀਆਂ ਸਮੇਤ ਰੱਖਤੀਆਂ ਸੀਗੀਆਂ। ਅਤੇ ਬਾਕੀ ਦੀਆਂ ਜਿਹੜੀਆਂ ਹੋਰ ਬਚੀਆਂ ਨੇ, ਬਾਕੀ ਉਹਨਾਂ ਨੂੰ ਪੀਸ ਕੇ ਰੱਖੂੰਗੀ ਦਾਲ ਸਬਜ਼ੀ ਵਿੱਚ ਪਾਉਣ ਲਈ। ਅਤੇ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।